Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ 17 ਸਾਲਾ ਇੱਕ ਨਾਬਾਲਗ ਮੁੰਡੇ ਦੇ ਲਾਪਤਾ ਹੋਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਆ, ਮੁੰਡੇ ਦੀ ਭਾਲ ਕੀਤੀ ਜਾ ਰਹੀ। ਪਰਿਵਾਰ ਨੂੰ ਮੁੰਡੇ ਦੇ ਹੀ ਦੋਸਤ ਦੇ ਉੱਤੇ ਸ਼ੱਕ ਆ। ਪਰਿਵਾਰ ਦਾ ਕਹਿਣਾ ਹੈ ਕਿ ਆਖਰੀ ਵਾਰ ਮੁੰਡਾ ਜਿਹੜਾ ਆਪਣੇ ਦੋਸਤ ਦੇ ਨਾਲ ਜਾਂਦਾ ਹੋਇਆ ਦੇਖਿਆ ਗਿਆ ਸੀ, ਉਸ ਤੋਂ ਬਾਅਦ ਹੀ ਉਹ ਮੁੰਡਾ ਲਗਾਤਾਰ ਲਾਪਤਾ ਚੱਲ ਰਿਹਾ। ਕੁਝ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਨਜ਼ਰ ਆ ਰਿਹਾ ਕਿ ਮੁੰਡਾ ਆਪਣੇ ਦੋਸਤ ਦੇ ਨਾਲ ਜਾਂਦਾ ਹੋਇਆ ਨਜ਼ਰ ਆ ਰਿਹਾ ਤੇ ਉਸ ਤੋਂ ਬਾਅਦ ਮੁੰਡੇ ਦਾ ਕਿਸੇ ਤਰੀਕੇ ਦਾ ਕੋਈ ਪਤਾ ਨਹੀਂ ਲੱਗਿਆ, ਕੋਈ ਸੁਰਾਗ ਨਹੀਂ ਲੱਗਿਆ। ਤੁਹਾਨੂੰ ਦੱਸ ਦੇ ਕਿ ਮੁੰਡੇ ਨੂੰ ਗਾਇਬ ਹੋਏ 40 ਤੋਂ ਵੱਧ ਘੰਟੇ ਹੋ ਚੁੱਕੇ ਨੇ। ਪਰਿਵਾਰ ਲਗਾਤਾਰ ਇਹ ਗੁਹਾਰ ਲਾਉਂਦਾ ਹੋਇਆ ਨਜ਼ਰ ਆ ਰਿਹਾ ਪ੍ਰਸ਼ਾਸਨ ਦੇ ਅੱਗੇ ਕਿ ਉਹਨਾਂ ਦੇ ਮੁੰਡੇ ਨੂੰ ਲੱਭਿਆ ਜਾਵੇ, ਲੇਕਿਨ ਮੁੰਡੇ ਦਾ ਹਲੇ ਤੱਕ ਕਿਸੇ ਤਰੀਕੇ ਦਾ ਕੋਈ ਸੁਰਾਗ ਨਹੀਂ ਲੱਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਜਿਹੜੀ ਆ ਉਹ ਲਗਾਤਾਰ ਛਾਨਬੀਨ ਦੇ ਵਿੱਚ ਲੱਗੀ ਹੋਈ ਆ, ਮੁੰਡੇ ਨੂੰ ਲਗਾਤਾਰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ, ਲੇਕਿਨ ਹਲੇ ਤੱਕ ਕੋਈ ਕਾਮਯਾਬੀ ਹਾਸਲ ਨਹੀਂ ਹੋਈ, ਨਾ ਹੀ ਹਲੇ ਤੱਕ ਕੋਈ ਕਿਸੇ ਤਰੀਕੇ ਦਾ ਕਲੂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਜਿਹੜਾ ਉਹ ਮੁੰਡੇ ਦੇ ਹੀ ਇੱਕ ਦੋਸਤ ਆ, ਉਸ ਦੋਸਤ ਦੇ ਉੱਤੇ ਸ਼ੱਕ ਜਤਾ ਰਿਹਾ, ਕਿਉਂਕਿ ਆਖਰੀ ਵਾਰ ਮੁੰਡਾ ਉਸ ਦੋਸਤ ਦੇ ਨਾਲ ਹੀ ਜਾਂਦਾ ਹੋਇਆ ਨਜ਼ਰ ਆਇਆ ਸੀ। ਉਸ ਤੋਂ ਬਾਅਦ ਪਰਿਵਾਰ ਦੇ ਕੋਲ ਮੁੰਡੇ ਦਾ ਕੋਈ ਅਪਡੇਟ ਨਹੀਂ ਹੈ। ਪਰਿਵਾਰ ਨੂੰ ਨਾ ਇਹ ਪਤਾ ਹੈ ਕਿ ਮੁੰਡਾ ਕਿੱਥੇ ਗਿਆ ਜਾਂ ਇਹ ਪਤਾ ਹੋਵੇ ਕਿ ਕਿੱਥੇ ਕਿੱਥੇ ਉਹ ਜਾ ਸਕਦਾ। ਪਰਿਵਾਰ ਨੂੰ ਇਸ ਦੇ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈ ਕਿ ਪਰਿਵਾਰ ਲਗਾਤਾਰ ਪ੍ਰਸ਼ਾਸਨ ਨੂੰ ਅਪੀਲ ਕਰ ਰਿਹਾ, ਪ੍ਰਸ਼ਾਸਨ ਦੇ ਅੱਗੇ ਜਿਹੜਾ ਗੁਹਾਰ ਲਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਉਹਨਾਂ ਦੇ ਮੁੰਡੇ ਨੂੰ ਜਿਹੜਾ ਉਹ ਲੱਭਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਰਾਮਤੀਰਥ ਰੋਡ ਦਾ ਇਹ ਪੂਰਾ ਮਾਮਲਾ, ਜਿੱਥੇ 17 ਸਾਲਾ ਮੁੰਡਾ ਜਿਹੜਾ ਉਹ ਲਾਪਤਾ ਹੋਇਆ, ਜਿਸ ਨੂੰ ਲੱਭਣ ਦੇ ਵਾਸਤੇ ਪਰਿਵਾਰ ਜਿਹੜਾ ਉਹ ਲਗਾਤਾਰ ਮਿੰਨਤਾਂ ਕਰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ 17 ਸਾਲ ਜਿਹੜੀ ਆ ਮੁੰਡੇ ਦੀ ਉਮਰ ਆ, ਅੰਮ੍ਰਿਤਸਰ ਦਾ ਇਲਾਕਾ ਰਾਮਤੀਰਥ ਰੋਡ ਆ, ਜਿੱਥੇ ਇਹ ਨੌਜਵਾਨ ਜਿਹੜਾ ਉਹ ਲਾਪਤਾ ਹੋਇਆ। ਨੌਜਵਾਨ ਦੇ ਪਿਤਾ ਦੇ ਵੱਲੋਂ ਉਸ ਦੇ ਦੋਸਤ ਦੇ ਉੱਤੇ ਹੀ ਆਰੋਪ ਲਾਏ ਜਾ ਰਹੇ ਨੇ। ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ 46 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਪਰ ਹਜੇ ਤੱਕ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਾ। ਉੱਥੇ ਹੀ ਪਿਤਾ ਨੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਆ। ਉੱਥੇ ਉਹਨਾਂ ਦਾ ਕਹਿਣਾ ਹੈ ਕਿ CCTV check ਕਰੋ, CCTV ਖੰਗਾਲੋ, ਜਿਸ ਦੇ ਵਿੱਚ ਸਾਫ਼ ਤੌਰ ਤੇ ਸਭ ਕੁਝ ਨਜ਼ਰ ਆ ਰਿਹਾ ਤੇ ਮੇਰਾ ਮੁੰਡਾ ਜਿਹੜਾ ਉਹ ਲੱਭ ਕੇ ਮੈਨੂੰ ਵਾਪਸ ਦਿਓ। ਉੱਥੇ ਪੁਲਿਸ ਵੀ ਲਗਾਤਾਰ ਆਪਣੀ ਪੂਰੀ ਕੋਸ਼ਿਸ਼ ਕਰਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਆ, ਲੇਕਿਨ ਹਲੇ ਤੱਕ ਇਸ ਮੁੰਡੇ ਦਾ, 17 ਸਾਲਾ ਮੁੰਡਾ ਜਿਹੜਾ ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੋਂ ਲਾਪਤਾ ਹੋਇਆ, ਮੁੰਡੇ ਦਾ ਹਲੇ ਤੱਕ ਕੋਈ ਸੁਰਾਗ ਨਹੀਂ ਮਿਲਿਆ, ਪੁਲਿਸ ਨੂੰ ਕੋਈ ਕਲੂ ਨਹੀਂ ਮਿਲਿਆ।